ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਆਪਣੇ ਸਾਰੇ ਜ਼ਿਮੀਂਦਾਰ ਭਰਾ ਠੀਕ ਠਾਕ ਹੋਵੋਗੇ। ਹੁਣ ਜ਼ਿਮੀਂਦਾਰ ਭਰਾ ਜਿਹੜੇ ਹੁਣ ਮੱਕੀ ਬਿਜਾਈ ਕਰਨ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਕਈ ਵੀਰ ਭਰਾਵਾਂ ਦੇ ਜਿਹੜੇ ਆਲੂ ਦੀ ਪਟਾਈ ਤੋਂ ਬਾਅਦ ਹੁਣ ਮੱਕੀ ਦੀ ਤਿਆਰੀ ਕਰ ਚੱਲ ਰਹੀ ਹੈ। ਕਈਆਂ ਨੇ ਚਲੋ ਮਟਰ ਲਾਏ ਹੋਏ ਸੀ, ਕੋਈ ਵੀ ਤੁਸੀਂ ਫਸਲ ਲਾਈ ਹੋਈ ਸੀ ਤੇ ਹੁਣ ਜਿਹੜਾ ਤੁਹਾਡਾ ਖੇਤ ਵਿਹਲਾ ਏ। ਤੇ ਅੱਜ ਆਪਾਂ ਗੱਲ ਕਰਨੀ ਹੈ ਜੀ ਵੀ ਆਪਾਂ ਮੱਕੀ ਦੀ ਬਿਜਾਈ ਕਰਨ ਦਾ ਸਹੀ ਸਮਾਂ ਕਦੋਂ ਹੈ, ਕਦੋਂ ਆਪਾਂ ਮੱਕੀ ਦੀ ਬਿਜਾਈ ਨੂੰ ਆਪਾਂ ਕਰ ਸਕਦੇ ਹਾਂ। ਤੇ ਬਿਜਾਈ ਸਮੇਂ ਜਿਹੜੀਆਂ ਕੁਝ ਕੁ ਗੱਲਾਂ ਦਾ ਜਿਹੜਾ ਤੁਸੀਂ ਧਿਆਨ ਰੱਖਣਾ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਜਿਹੜੀ ਇਹ ਸਮੱਸਿਆ ਆਈ ਹੈ, ਕਿਉਂਕਿ ਜੇ ਆਪਾਂ ਕੰਮ ਛੋਟਾ ਜਿਹਾ ਹੁੰਦਾ, ਜੇ ਆਪਾਂ ਉਹ ਚੀਜ਼ ਨੂੰ ਪਹਿਲੇ ਨੰਬਰ 'ਤੇ ਆਪਾਂ ਮਤਲਬ ਗੌਰ ਕਰ ਲਈਏ ਤਾਂ ਬਾਅਦ ਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਬਾਅਦ ਦੇ ਵਿੱਚ ਆਪਣਾ ਜਿਹੜਾ ਸਾਰਾ ਕੰਮ ਖਰਾਬ ਹੋ ਜਾਂਦਾ। ਉਹ ਕਿਹੜੀਆਂ ਗੱਲਾਂ ਦਾ ਤੁਸੀਂ ਧਿਆਨ ਰੱਖਣਾ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਮੱਕੀ ਦੀ ਤੁਹਾਨੂੰ ਬਿਜਾਈ ਦਾ ਸਮਾਂ ਵੀ ਦੱਸੂਗੇ ਵੀ ਕਿੰਨੀ ਤਰੀਕ ਤੋਂ ਮਤਲਬ ਫਰਵਰੀ 'ਚ ਆਪਾਂ ਮੱਕੀ ਦੀ ਬਿਜਾਈ ਦਾ ਸਹੀ ਸਮਾਂ ਹੈ। ਤੇ ਤੁਸੀਂ ਪਹਿਲਾਂ ਤਾਂ ਆਪਣੇ YouTube channel ਨੂੰ ਤੁਸੀਂ ਸਾਰਿਆਂ ਨੇ ਸਬਸਕ੍ਰਾਈਬ ਕਰ ਲੈਣਾ ਹੈ ਤੇ ਬੈਲ ਦਾ ਬਟਨ ਪ੍ਰੈਸ ਕਰ ਲਓ। ਹਾਂਜੀ, ਪਹਿਲਾਂ ਤਾਂ ਆਪਾਂ ਬਿਜਾਈ ਦੀ ਜੇ ਆਪਾਂ ਗੱਲ ਕਰੀਏ ਤਾਂ ਫਰਵਰੀ ਮਹੀਨੇ ਦੇ ਵਿੱਚ ਜਿਹੜੀ ਅਸਲ ਦੇ ਵਿੱਚ ਜਿਹੜੀ ਮੱਕੀ ਦੀ ਬਿਜਾਈ ਸ਼ੁਰੂ ਕਰਨੀ ਚਾਹੀਦੀ ਹੈ, ਕਿਉਂਕਿ ਅੱਜ ਮੰਨ ਕੇ ਚੱਲੋ ਪੰਜ ਫਰਵਰੀ ਹੋ ਗਈ, ਜਿਹੜਾ ਟੈਂਪਰੇਚਰ ਹੈ ਹਜੇ ਵੀ ਜਿਹੜਾ ਟੈਂਪਰੇਚਰ ਹੈ ਥੋੜ੍ਹਾ ਜਿਹਾ ਡਾਊਨ ਚੱਲ ਰਿਹਾ, ਮਤਲਬ ਹਜੇ ਗਰਮੀ, ਮਤਲਬ ਜਿਵੇਂ ਮੱਕੀ ਨੂੰ ਜਿਹੜਾ ਜਰਮੀਨੇਸ਼ਨ ਦੇ ਲਈ ਮੌਸਮ ਚਾਹੀਦਾ ਥੋੜ੍ਹੀ ਜਿਹੀ ਗਰਮੀ ਵਾਲਾ, ਉਹ ਮੌਸਮ ਹਜੇ ਨਹੀਂ ਚੱਲ ਰਿਹਾ। ਇਸ ਕਰਕੇ ਤੁਸੀਂ ਕੋਸ਼ਿਸ਼ ਕਰਨੀ ਹੈ ਵੀ ਬਾਰਾਂ ਤੇਰਾਂ ਫਰਵਰੀ ਤੋਂ ਜਿਹੜੀ ਮੱਕੀ ਦੀ ਬਿਜਾਈ ਹੈ ਸ਼ੁਰੂ ਕੀਤੀ ਜਾਵੇ, ਕਿਉਂਕਿ ਕਈ ਵਾਰ ਕੀ ਹੋ ਹੋ ਜਾਂਦਾ, ਆਪਣੀ ਕਿਸਮਤ ਹੁੰਦੀ ਹੈ, ਕਈ ਵਾਰ ਆਪਾਂ ਕਾਹਲੀ ਕਰਦੇ ਹਾਂ, ਜਿਹੜੀ ਆਪਣੀ ਮੱਕੀ ਹੈ ਉਹ ਪ੍ਰੋਪਰ ਸੌ ਪਰਸੈਂਟ ਜਰਮੀਨੇਸ਼ਨ ਨਹੀਂ ਕਰਦੀ। ਜੇ ਸੌ ਪਰਸੈਂਟ ਦੇ ਵਿੱਚੋਂ ਅੱਸੀ ਪਰਸੈਂਟ ਮੱਕੀ ਨੇ ਜਰਮੀਨੇਸ਼ਨ ਕੀਤਾ ਤਾਂ ਫਿਰ ਜਿਹੜਾ ਆਪਾਂ ਨਾ ਝਾੜ ਦੇ ਉੱਤੇ ਅਸਰ ਜ਼ਰੂਰ ਪਊਗਾ। ਅਤੇ ਉਸ ਚੀਜ਼ ਨੂੰ ਪਹਿਲਾਂ ਤਾਂ ਆਪਾਂ ਦੇਖਦੇ ਨਹੀਂ ਅਤੇ ਬਾਅਦ ਦੇ ਵਿੱਚ ਆਪਾਂ ਨੂੰ ਜਿਹੜਾ ਇਹਨਾਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣ ਯੋਗ, ਮਤਲਬ ਬਾਅਦ ਦੇ ਵਿੱਚ ਆਪਾਂ ਨੂੰ ਮੁਸ਼ਕਲਾਂ ਝੱਲਣੀਆਂ ਪੈਂਦੀਆਂ ਨੇ। ਅਤੇ ਦੂਜਾ ਨੰਬਰ, ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਵੀ ਆਪਾਂ ਵੀਡੀਓਜ਼ ਦੇ ਵਿੱਚ ਦੇਖਿਆ ਤੁਸੀਂ ਕਈ ਜ਼ਿਮੀਂਦਾਰ ਭਰਾਵਾਂ ਦੇ ਨਾਲ ਠੱਗੀ ਵੀ ਹੋਈ ਹੈ। ਤੁਸੀਂ ਹੁਣ ਮੱਕੀ ਦੇ ਤੁਸੀਂ ਬੀਜ ਖਰੀਦਣੇ ਨੇ, ਜਿਨ੍ਹਾਂ ਨੇ ਖਰੀਦ ਲਿਆ, ਤੁਹਾਡੇ ਕੋਲ ਟਾਈਮ ਹੈਗਾ, ਤੁਸੀਂ ਕੋਈ ਵੀ ਬੀਜ ਹੈ, ਚਾਹੇ ਉਹ ਕੰਪਨੀ ਦਾ, ਕਿਸੇ ਵੀ ਤਰੀਕੇ ਦੀ ਕੰਪਨੀ ਹੈ, ਤੁਸੀਂ ਬੀਜ ਦੀ ਪਹਿਲਾਂ ਜਰਮੀਨੇਸ਼ਨ ਜ਼ਰੂਰ ਚੈੱਕ ਕਰੋ, ਕਿਉਂਕਿ ਗੱਲ ਕੁਛ ਨਹੀਂ ਹੁੰਦੀ, ਜੇ ਆਪਾਂ ਪਹਿਲਾਂ ਬੀਜ ਦੀ ਆਪਾਂ ਜਰਮੀਨੇਸ਼ਨ ਆਪਾਂ ਚੈੱਕ ਕਰ ਲਵਾਂਗੇ ਵੀ ਪ੍ਰੋਪਰ ਸੌ ਪਰਸੈਂਟ ਜਿਹੜੀ ਬੀਜ ਸਹੀ ਹੈਗਾ ਜਾਂ ਨਹੀਂ, ਤਾਂ ਆਪਣਾ ਬਾਅਦ ਦੇ ਵਿੱਚ ਜਿਹੜਾ ਟਾਈਮ ਦੀ ਬੱਚਤ ਹੋਊਗੀ ਅਤੇ ਸਮਾਂ ਨਹੀਂ ਖਰਾਬ ਹੋਊਗਾ ਅਤੇ ਬਾਕੀ ਜਿਹੜਾ ਖਰਚੇ ਤੋਂ ਆਪਾਂ ਬਚ ਰਵਾਂਗੇ। ਕਿਉਂਕਿ ਪਿਛਲੇ ਸਾਲਾਂ ਦੇ ਵਿੱਚ ਵੀ ਹੋਇਆ, ਕਈ ਵੀਰ ਭਰਾਵਾਂ ਨੇ ਦਸ ਦਸ ਵੀਹ ਵੀਹ ਕਿੱਲੇ ਮੱਕੀ ਦੇ ਬਿਜਾਈ ਕੀਤੀ ਸੀ, ਪਰ ਉਹਨਾਂ ਦਾ ਇੱਕ ਵੀ ਡੱਕਾ ਜਿਹੜਾ ਬੀਜ ਦੀ ਜਰਮੀਨੇਸ਼ਨ ਨਹੀਂ ਹੋਈ। ਬਾਅਦ ਦੇ ਵਿੱਚ ਕਿਸਾਨ ਭਰਾਵੋ ਕੁਛ ਨਹੀਂ ਬਣਦਾ। ਜੇ ਤੁਸੀਂ ਪਹਿਲਾਂ ਹੀ ਉਹਦੀ ਜਰਮੀਨੇਸ਼ਨ ਬੀਜ ਦੀ ਚੈੱਕ ਕਰ ਲਵੋਗੇ ਤਾਂ ਬਾਅਦ ਦੇ ਵਿੱਚ ਆਪਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਹੀਂ ਆਉਂਦੀ। ਅਤੇ ਬਾਕੀ ਬਿਜਾਈ ਤੁਸੀਂ ਜ਼ਰੂਰ ਦੇਖ ਕੇ ਕਰਨੀ ਹੈ, ਟੈਂਪਰੇਚਰ ਤੁਸੀਂ ਦੇਖ ਕੇ ਕਰਨੀ ਹੈ, ਕਿਉਂਕਿ ਜਿਹੜਾ ਮੱਕੀ ਦੀ ਬਿਜਾਈ ਲਈ ਜਿਹੜਾ ਜਰਮੀਨੇਸ਼ਨ ਦੇ ਲਈ ਜਿਹੜਾ ਦਿਨ ਦਾ ਟੈਂਪਰੇਚਰ ਹੈ ਉਹ ਤਕਰੀਬਨ ਚੌਵੀ ਡਿਗਰੀ ਤੋਂ ਲੈ ਕੇ ਪੱਚੀ ਡਿਗਰੀ ਚਾਹੀਦਾ। ਫਿਰ ਜਿਹੜੀ ਮੱਕੀ ਆਪਣੀ ਪੂਰਾ ਵਧੀਆ ਜਿਹੜਾ ਜਰਮੀਨੇਸ਼ਨ ਕਰਦੀ ਆ ਸੌ ਪਰਸੈਂਟ। ਅਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਾਕੀ ਆਪਣੀਆਂ ਇਸ ਚੈਨਲ ਦੇ ਉੱਤੇ ਹੋਰ ਵੀਡੀਓ ਆਪਾਂ ਰੋਜ਼ ਅਪਲੋਡ ਕਰਦੇ ਰਵਾਂਗੇ।